ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੁਹਾਨੂੰ ਦਿਖਾਉਣੀਆਂ, ਵਿੱਚੋਂ 2 ਸੂਈਆਂ ਵਾ ਤੇ ਇੱਕ ਗੱਭਣ ਆ ਤੇ ਇੱਕ ਬਿਨਾਂ ਬੱਚੇ ਤੋਂ। ਸੂਈਆਂ ਦੀ ਆਪਣੀ 2 ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਇੱਥੋਂ ਹੀ ਆਪਣੀ ਤਸੱਲੀ ਕਰਕੇ ਪਸ਼ੂ ਦੀ ਖੜਿਆ ਕਰੋ ਜੀ। ਕਦੇ ਵੀ ਨਹੀਂ ਵੀਡੀਓ 'ਚ ਕਿੰਨੇ ਵੀ ਬਿਨਾਂ ਚੁਆਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲਓ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਤੇ ਸਾਡੀ ਗੱਲਾਂ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬਾ ਪਾਲਾ ਹੋਂ ਦੀ ਭਾਜੀ।
ਚਲੋ ਕਿਰਪਾ ਹੀ ਚਾਹੀਦੀ ਜੇ।
ਹਾਂਜੀ, ਬੜੀ ਕਿਰਪਾ ਭਾਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਤੁਸੀਂ ਤੇ ਉਦੋਂ ਦੀ ਇੱਕੋ ਵੀਡੀਓ ਪਾਈ ਨਵੇਂ ਸਾਲ ਵਾਲੇ ਦਿਨ ਦੀ, ਅੱਜ ਮਹਾ ਆਏ ਜੇ 20 ਦਿਨੀ ਬਾਅਦ ਕਿਤੇ।
ਉਹ ਤੁਹਾਨੂੰ ਪਤਾ ਫਿਰ ਟਾਈਮ ਨਹੀਂ ਲੱਗਣ ਦਿਆ ਥੋੜਾ ਜਿਹਾ।
ਹਾਂਜੀ ਹਾਂਜੀ, ਟਾਈਮ ਟੂਮ ਦੀ ਲੋਹੜੀ ਲਾੜੀ ਚ ਬਿਜੀ ਰਹੇ, ਇੱਕ ਨਾਲ ਫਿਰ ਧੰਦਾ ਧੰਦਾ ਪੈਂਦੀਆਂ ਰਹੀਆਂ, ਠੰਡ ਠੁੰਡ ਬੜੀ, ਦਿਨ ਛੋਟੇ ਹੋਣ ਦਿਨ ਵਧੇ ਥੋੜੇ ਲੋਹੜੀਆਂ ਬਾਅਦ।
ਹਾਂਜੀ ਹਾਂਜੀ, ਬਾਕੀ ਇਹ ਚਲੋ ਤੁਹਾਡਾ ਕੰਮ ਨਹੀਂ ਰੋਕਣ ਦਿੱਤਾ।
ਕੰਮ ਬੜੀ ਕਿਰਪਾ ਭਾਜੀ ਸਤਿਗੁਰ ਦੀ। ਦੂਜੇ ਪਿੰਡ ਡੇਅਰੀ ਫਾਰਮ ਤੇ ਬਹੁਤ ਫੋਨ ਦਾ ਬੜਾ ਮਾਲ ਵੇਚਿਆ ਭਾਜੀ ਆਪਾਂ।
ਠੀਕ ਆ।
ਹਾਂਜੀ ਹਾਂਜੀ, ਕਈ ਵੀਰ ਭਰਾ ਆਂਦੇ ਸਾਨੂੰ ਫੋਨ ਨਹੀਂ ਉਹਨਾਂ ਦੇ ਚੈਨਲ ਤੇ ਉਹਦਾ, ਬਹੁਤ ਭਾਜੀ ਮਾਲ ਵੇਚਿਆ ਆਪਾਂ ਝੂਠ ਨਹੀਂ ਮਾਰਨਾ।
ਤੇ ਬਾਕੀ ਇਹ ਚਲੋ ਫਿਰ ਉਹਨਾਂ ਦੀ ਡਿਊਟੀ ਲੱਗੀ ਰਹੀ ਉਹਨੇ ਦਿਨ।
ਲੱਗੀ ਲਈ ਲੱਗੀ ਲਈ ਆ। ਰਾਤੀ ਵੀ ਤੁਹਾਨੂੰ ਧੱਕੇ ਨਾਲ ਕਹਿ ਕੇ ਤੁਹਾਡੇ ਕੋਲ ਟਾਈਮ ਪਵਾਇਆ, ਤੁਸੀਂ ਕਿੱਥੇ ਆਉਂਦੇ ਹਜੇ? ਤੁਸੀਂ ਜਾ ਕੇ ਭਾਜੀ ਕੋਲ, ਮੈਂ ਕਿਹਾ ਨਹੀਂ ਤੁਸੀਂ ਆਓ ਭਾਜੀ।
ਚਲੋ ਕੋਈ ਨਹੀਂ, ਹੁਣ ਇੱਕ ਵਾਰੀ ਆ ਗਏ ਫੇਰ ਫੇਰ ਮਾਰ ਜਾ।
ਹਾਂਜੀ ਹਾਂਜੀ, ਇਦਾਂ ਹੀ ਆ ਭਾਜੀ, ਰਲ ਮਿਲ ਕੇ ਆਪਾਂ ਸਾਰੀ ਜਾਣਾ ਟਾਈਮ ਤੇ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ। ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ 52 ਕਿਲੋਮੀਟਰ ਦੂਰ, ਰਈਆ 4 ਬਿਆਸ 7, ਅੰਮ੍ਰਿਤਸਰ 35, ਤਰਨਤਾਰਨ 35, ਖਡੂਰ ਸਾਹਿਬ 20 ਪੈਂਦਾ ਜੀ।
ਹਾਂਜੀ,
ਮੇਨ ਰੋਡ ਤੋਂ ਹਾਈਵੇ ਤੋਂ ਸਰਕਾਰੀ ਸਕੂਲ ਆ, ਕਰਿਆਨੇ ਵਾਲੀ ਦੁਕਾਨ ਲਾਗੋਂ 2 ਨੰਬਰ ਆਪਣੀ ਗਲੀ ਹੈ, ਬਿਆਸ 7 ਪੈਂਦਾ ਭਾਜੀ।
ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਭਾਈ 8427418615, ਦੂਜਾ 9794946893 ਭਾਈ, ਦੋਵਾਂ ਤੇ WhatsApp ਚੱਲਦਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ। ਹਾਂਜੀ ਵੀਰ ਜੀ, ਕਰੀਏ ਫਿਰ ਸ਼ੁਰੂ?
ਹਾਂਜੀ ਵੀਰ ਜੀ ਕਰੇ, ਇੱਕ ਮਿੰਟ ਭਾਜੀ, ਇੱਕ ਗੱਲ ਕਰਨੀ ਤੁਹਾਡੇ ਨਾਲ ਮਾੜੀ ਜੀ। ਲਿਆ ਪੁੱਤ ਓਏ, ਆ ਲਓ
ਆਓ ਤਾਂ।
ਹੁਣ ਕਾਹਦੀ ਗੱਲ ਕਰਦੇ ਲੱਗੇ ਜੀ?
ਵੀਰ ਜੀ, ਤੁਹਾਡਾ ਮਾਨ ਸਨਮਾਨ ਪਹਿਲਾਂ ਤੁਹਾਡਾ।
ਇਹ ਕਾਹਦਾ ਜੇ?
ਇਹ ਵਿਆਹ ਦਾ ਭਾਜੀ ਤੁਹਾਨੂੰ ਕਾਰਡ ਦਿੱਤਾ ਵਾ।
ਆ ਵਿਆਹ ਦੀਆਂ ਤਿਆਰੀਆਂ ਚੱਲਣ ਦੀਆਂ ਜੋਰਾਂ ਸ਼ੋਰਾਂ।
ਹਾਂਜੀ, ਅਗਲੀ 25 ਨੂੰ ਮੇਰਾ ਸ਼ਗਨ ਆ ਭਾਜੀ। ਇਹ ਤੁਹਾਨੂੰ ਆਪਣੇ ਤੋਂ ਮਾਨ
ਅੱਛਾ
ਹਾਂਜੀ,
ਸਨਮਾਨ ਕੀਤਾ ਵੀ ਭਾਜੀ ਮੈਂ ਇਕੱਲਾ ਬੰਦਾ, ਟਾਈਮ ਥੋੜਾ ਵਾ, ਤੇ ਮੈਂ ਕਿਹਾ ਚਲੋ ਤੁਸੀਂ ਆਏ ਹੁਣ ਦੇ ਦਈਏ ਤੁਹਾਨੂੰ।
ਅੱਛਾ, ਠੀਕ ਹੈ।
ਫਰਵਰੀ 28 ਤਰੀਕ ਨੂੰ।
ਪਰ ਸ਼ੁਰੂਆਤ ਨਾਨਕਿਆਂ ਤੋਂ ਕਰੀਦੀ ਜੇ।
ਹਾਂਜੀ,
ਨਹੀਂ, ਪਰ ਤੁਹਾਡੇ ਤੋਂ ਪਹਿਲਾਂ ਕਰਨੀ।
ਨਹੀਂ ਭਾਜੀ ਕੋਈ ਨਹੀਂ ਭਰਾ, ਤੁਸੀਂ ਆਪਣੇ ਪਹਿਲਾਂ ਤੁਹਾਨੂੰ।
ਅੱਛਾ ਅੱਛਾ,
ਹਾਂਜੀ
ਹਾਂਜੀ, ਬਾਕੀ ਬਾਅਦ ਚ।
ਸਾਨੂੰ ਬਾਅਦ ਚ ਨਹੀਂ ਤੇ ਕਰ ਦਿਓ ਪਹਿਲਾਂ।
ਨਾ ਨਾ, ਪਹਿਲਾਂ ਭਾਜੀ ਤੁਸੀਂ ਸਾਡੇ ਵੱਡੇ ਭਰਾ ਜੇ, ਵੀਰ ਨੇ ਛੋਟੇ ਤੁਹਾਨੂੰ ਭਰਾ ਬਣਾਇਆ ਸੀ ਵੱਡਾ, ਤੁਸੀਂ ਵੱਡੇ ਭਰਾ ਜੇ, ਆਪਾਂ ਤੁਹਾਡੇ ਛੋਟੇ, ਪਹਿਲਾਂ ਤੁਹਾਨੂੰ।
ਹਾਂਜੀ, ਚਲੋ ਧੰਨਵਾਦ ਤੁਹਾਡਾ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਭੈਣ ਭਰਾਵਾਂ ਨਾਲ ਬਹੁਤ ਹੱਥ ਜੋੜ ਕੇ ਸਾਰਿਆਂ ਨਾਲ ਸੰਯੋਗ ਚੱਲਣ ਡਿਆ ਵਾ।
ਤੇ ਹੁਣ ਟਾਈਮ ਵੀ ਥੋੜਾ ਹੀ ਰਹਿ ਗਿਆ ਬਸ।
ਟਾਈਮ ਥੋੜਾ ਜਿਹਾ ਭਾਜੀ, ਬਸ ਤੇ ਦਿਨ 20 ਦੀ ਗੱਲ ਆ, ਝੱਟ ਲੰਘ ਜਾਣਾ ਸਮਾਂ।
ਠੀਕ ਹੈ, ਤਾਂ ਹੀ ਕੰਮ ਜੋਰਾਂ ਸ਼ੋਰਾਂ 'ਚ ਚੱਲਣ ਦਿਆ।
ਜੋਰਾਂ ਸ਼ੋਰਾਂ ਜੀ ਭਾਜੀ ਬਹੁਤ ਜ਼ਿਆਦਾ, ਕੱਲਾ ਬੰਦਾ ਵੀ ਭਾਜੀ ਟਾਈਮ ਨਹੀਂ ਲੱਗਣ ਡਿਆ।
ਠੀਕ, ਬਾਅਦ ਚ ਫਿਰ ਨਾਗੇ ਵੀ ਪੈ ਜਾਣੇ ਕਾਫੀ।
ਨਾ ਵੀ ਨਾਗੇ ਪੈਣੇ ਮੁੜ ਕੇ, ਤੇ ਅਗਲੀ 20 ਤਰੀਕ ਤੱਕ ਆਪਾਂ ਕੰਮ ਕਰਨਾ ਵਾ ਬਸ, ਜਿਹੜੀ ਗੱਲ ਵਾ।
ਠੀਕ ਆ, ਜਿਹੜੀ ਹੁਣ 20 ਆਉਣੀ ਆ ਅੱਗੇ,
ਹਾਂ, ਜਿਹੜੀ 20 ਹੋਣੀ ਉਹਦੇ ਤੱਕ ਮਾਲ ਵੇਚਣਾ, ਮੁੜ ਕੇ 10 ਦਿਨ ਬੰਦ ਕਰ ਦੇਣਾ ਵਾ,
ਹਾਂਜੀ ਹਾਂਜੀ
ਮੁੜ ਕੇ ਫਿਰ 10-15 ਦਿਨ ਕੰਮ ਬੰਦ ਰਹੂਗਾ।
ਬ੍ਰੇਕ ਲੱਗ ਜਾਣੀ ਆ।
ਠੀਕ ਹੈ, ਚਲੋ ਧੰਨਵਾਦ ਜੀ ਤੁਹਾਡਾ ਜੀ।
ਹਾਂਜੀ ਹਾਂਜੀ ਭਾਜੀ, ਠੀਕ ਆ ਭਾਜੀ, ਠੀਕ ਹੈ ਜੀ।
ਫਿਰ ਜੀ
ਹਾਂਜੀ,
ਚਲੋ ਫਿਰ ਸ਼ੁਰੂਆਤ ਜਿਹੜੀ ਆ ਤੋਂ ਹੀ ਕਰ ਲਈ।
ਇਹ ਵੀਰ ਜੀ ਤੀਜਾ ਸੂਆ ਵਾ ਹਰਪ੍ਰੀਤ ਭਾਜੀ, ਹਫ਼ਤਾ ਹੋ ਗਿਆ ਸੂਈ ਨੂੰ।
ਅੱਛਾ, ਠੀਕ ਆ।
ਹਾਂਜੀ, ਆ ਵੱਛੀ ਮਗਰ ਜੇ, ਨਾੜੂ ਲੱਥ ਗਿਆ, ਇੱਥੇ ਥਾਂ ਥੂੰ ਧੋਤਾ ਡਿੱਗ ਪਿਆ ਵਾ। ਆ ਵੇਖ ਲਓ, ਬੁੱਟ ਅਜੇ ਕੱਚੇ ਆ ਬੱਚੇ ਦੇ, ਇਹ ਨਾ ਕੋਈ ਵੀਰ ਕਵੇ।
ਆਹ ਵੱਛੀ ਜੇ।
ਹਫਤਾ ਇਹਦੇ ਸੂਈ ਨੂੰ। ਵੱਛੀ ਮਗਰ ਆ।
ਚਲੋ ਛੱਡ ਦੋ, ਕੋਈ ਨਹੀਂ।
ਵੱਛੀ ਵੇਖੋ ਭਾਜੀ ਕੀ ਚੀਜ਼ ਆ, ਟੀਕਾ ਕਿੱਡਾ ਵਧੀਆ ਕਿਸੇ ਨੇ ਲਵਾਇਆ ਵਾ।
ਹਾਂਜੀ ਹਾਂਜੀ, ਸੋਹਣੀ ਵੱਛੀ ਆ ਮਗਰ।
ਹਾਂਜੀ ਹਾਂਜੀ, ਇੱਧਰ ਵੇਖੋ
ਠੰਡੀ ਸੀਲ ਬੜੀ ਇਦਾਂ ਹੀ।
ਠੀਕ
ਭਾਜੀ, ਹਰਪ੍ਰੀਤ ਭਾਜੀ ਥਣ ਫਿਰ ਵੇਖੋ ਮਈਆਂ ਵਾਲਾ ਲੱਗਾ,
ਇਦਾਂ ਹੀ ਚੋਣੀ। ਥਾਣ ਵੇਖੋ ਕਿਹੜਾ ਥਾਣ ਸਪੈਸ਼ਲ ਲੱਗਾ।
ਠੀਕ ਹੈ।
ਇੱਧਰ ਵੇਖੋ ਚਵਾਈ ਹੁਣ।
ਵੇਖੋ ਥਣ ਹੀ ਜ਼ਿਆਦਾ ਵਧੀਆ ਲੱਗਾ ਹਰਪ੍ਰੀਤ ਭਾਜੀ। ਉਦਾਂ ਕਰਦੀ ਮਾੜਾ ਮੋਟਾ ਗਾਂ ਬੱਚਾ ਨਾ ਛੱਡਿਆ ਨੇ।
ਚਲੋ ਤੋਰ ਦੋ ਫਿਰ।
ਛੱਡ ਤੋਰ ਪੁੱਤ ਓਏ।
ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਹਰਪ੍ਰੀਤ ਭਾਜੀ 11 ਕਿਲੋ ਹੋਊਗਾ, 10 ਕਿਲੋ ਦੀ ਗਰੰਟੀ ਦਵਾਂਗੇ।
ਅੱਛਾ ਅੱਛਾ,
ਸਾਡੇ ਘਰ ਕੋਈ ਵੀ 2 ਟਾਈਮ ਚੋਵੇ, 3 ਟਾਈਮ ਹਰਪ੍ਰੀਤ ਭਾਜੀ ਚੋਵੇ, ਗਾੜੀ ਅਗਲੇ ਦੀ ਮੁੜ ਕੇ ਸੇਵਾ ਹਰਪ੍ਰੀਤ ਭਾਜੀ।
ਠੀਕ ਹੈ ਜੀ, ਠੀਕ ਆ।
ਹਾਂਜੀ, ਥਣ ਭਾਜੀ ਮਈਆਂ ਵਾਲਾ ਲੱਗਾ ਹਰਪ੍ਰੀਤ ਭਾਜੀ।
ਅੱਜ ਲੈ ਆਓ ਜੀ, ਆ ਜਾ ਬੰਦ।
ਆ ਜਾ।
ਬਾਕੀ ਹੈਗੀ ਜਰਸੀ ਕ੍ਰੋਸ ਚ ਆ, ਕੱਦ ਵੀ ਇਹਦਾ ਉਸ ਹਿਸਾਬ ਨਾਲ ਹੀ ਆ,
ਹਾਂਜੀ ਹਾਂਜੀ ਭਾਜੀ,
ਬਹੁਤਾ ਉੱਚਾ ਕੱਦ ਨਹੀਂ ਆ। ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਤੁਹਾਡਾ ਹੀ ਹਰਪ੍ਰੀਤ ਭਾਜੀ, ਵਾਹਵਾ ਦਿਨਾਂ ਬਾਅਦ ਆਏ ਜੀ।
ਜਾਇਜ਼ ਜਿਹਾ ਕਰ ਦਈਏ ਫਿਰ।
ਕਰ ਲਈਏ 40,000 ਰੁਪਈਆ।
40,000?
ਹਾਂਜੀ
ਕਿਉਂ, ਹਜੇ 2-4 ਦਿਨ ਘਰੇ ਚੋਣੀ ਆ?
ਪੰਜ ਹੋਰ ਭਾਜੀ।
ਹਾਂਜੀ, ਨਹੀਂ ਘਰੇ ਨਹੀਂ ਚੋਣੀ, ਵੇਚਣੀ ਹਰਪ੍ਰੀਤ ਭਾਜੀ।
ਹਜੇ ਘਰੇ ਚੋਣੀ ਥੋੜੇ ਦਿਨ, ਤੇ ਫਿਰ ਮੁੱਲ ਵੇਚਣ ਵਾਲਾ ਕਰੀਏ।
ਇੱਥੇ ਨੀ ਭਾਜੀ।
35,000 ਰੁਪਈਆ ਭਾਜੀ।
ਅੱਛਾ, ਛੋਟ ਛਾੜ ਕਰਨੀ।
ਹਾਂਜੀ,
3000 ਹੋਰ ਭਾਜੀ, 32,000 ਦੀ ਗਾਂ ਦੇ ਦਾਂਗੇ।
ਅੱਛਾ, 32,000 ਦੀ।
32,000 ਦੀ ਗੱਲ, 32,000 ਛੋਟ ਛੋਟ ਕਰ ਦਾਂਗੇ ਹਰਪ੍ਰੀਤ ਭਾਜੀ, ਕੋਈ ਵੀਰ ਫੋਨ ਲਾਵੇ
ਹਾਂਜੀ
ਅੱਛਾ,
ਹਾਂਜੀ
ਕੋਈ ਨਹੀਂ ਮੋੜ ਦੇਣੀ ਆ। ਥਣ ਵਿਖਾ ਲਓ ਹਰਪ੍ਰੀਤ ਭਾਜੀ ਕੀ ਚੀਜ਼ ਲੱਗਾ ਜੇ, ਚੋ ਕੇ
ਤੇ 10 ਕਿਲੋ ਦੁੱਧ ਜਿਹੜਾ ਇੱਥੋਂ ਚਵਾ ਦੋਗੇ ਹਨਾ?
ਹਾਂਜੀ, ਇੱਧਰ ਵੇਖੋ।
ਦਵਾਂਗੇ ਹਰਪ੍ਰੀਤ ਭਾਜੀ। ਅੱਜ 8ਵਾਂ 9ਵਾਂ ਦਿਨ ਸੂਈ ਨੂੰ ਆ।
ਠੀਕ ਆ।
ਹਾਂਜੀ, ਦੁੱਧ 14-15 ਕਿਲੋ ਕਰੋਗੀ, ਗਾੜੀ ਅਗਲੇ ਕੇ ਵੀਰ ਭਰਾ ਦੀ ਸੇਵਾ।
ਤੇ ਹੁਣ ਆ ਵੀ
ਐ ਮੈਲੇ ਮੂਲਾ ਮਾਰਨਾ।
ਹਾਂਜੀ,
ਜਰਸੀ ਜੇ,
ਹਾਂਜੀ
ਇਹ ਵੀ ਜਰਸੀ ਭਾਜੀ, ਇਹਦੇ ਮਗਰ ਵੀ ਵੱਛੀ ਹਰਪ੍ਰੀਤ ਭਾਜੀ।
ਇਹਦੇ ਮਗਰ ਵੀ ਵੱਛੀ ਆ।
ਹਾਂਜੀ,
ਹਾਂਜੀ, ਆਹ ਕੋਈ ਵੀਰ ਮਹੀਨੇ ਦੀ ਮਿੱਥ ਲਿਆ ਹਰਪ੍ਰੀਤ ਭਾਜੀ, ਡੇਢ ਦੀ ਮਿੱਥ ਸਾਹਮਣੇ ਜੇ।
ਖੋਲੋ ਫਿਰ, ਤੋਰ ਦਈਏ ਇਹਨੂੰ ਵੀ। ਹਾਂ, ਆਹ ਵੱਛੀ ਜੇ। ਅੱਜ ਲੈ ਆਓ ਜੀ।
ਮੇਰਾ ਮੱਥੇ ਪੂਰਾ ਟੋਆ ਟੋਆ ਪੈਂਦਾ ਇਹਦੇ।
ਟੋਆ ਟਾਵਾ ਪੈਂਦਾ ਭਾਜੀ, ਪਿਓਰ ਜਰਸੀ ਜੇ।
ਪਿਓਰ ਜਰਸੀ ਹੈ।
ਠੀਕ ਜੀ।
ਹਾਂਜੀ,
ਹਾਂ ਪਤਾ ਭਾਈ।
ਹਾਂ, ਦੇਖ ਸਕਦੇ ਜੀ ਹੁਣ
ਚਵਾਈ ਚੂਈ ਬਹੁਤ ਚੰਗੀ ਹਰਪ੍ਰੀਤ ਭਾਜੀ, ਇਹਦੀ ਵੀ ਚਵਾ ਪਸਮਾ ਇੱਕ ਨੰਬਰ ਹੋਊਗਾ।
ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤਾਂ। ਕਿੰਨਾ ਦੁੱਧ ਵੀਰ ਜੀ ਇਹਦੇ ਕੋਲ
ਇਹਦੇ ਘਰ ਵੀ ਭਾਜੀ ਜਿਹੜਾ ਪੱਕਾ 10 ਕਿਲੋ ਹੋਊਗਾ, ਲੀਟਰ ਨਾਲ ਮਿਣ ਕੇ ਦਵਾਂਗੇ ਤੇ 9 ਕਰਕੇ ਦਵਾਂਗੇ, ਕਿਲੋ ਘੱਟ 10 ਕਿਲੋ ਨਹੀਂ।
ਹੈਗਾ ਪੱਕਾ? ਅੱਛਾ,
ਠੰਡ ਠੁੰਡ ਦਾ ਮੌਸਮ ਆ ਹਰਪ੍ਰੀਤ ਭਾਜੀ।
ਤੇ ਮੁੱਲ ਫਿਰ ਇਹਦਾ
ਮੁੱਲ ਛੋਟਾ ਜਿਹਾ ਹਰਪ੍ਰੀਤ ਭਾਜੀ ਇਹਦਾ ਕਰ ਲਈਏ 40 ਵੀ ਇਹਦੇ।
ਕਿੰਨਾ ਕੁ?
ਅੱਛਾ, ਕਰ ਲਓ ਭਾਵੇਂ 50 ਕਰ ਲਓ,
ਹਾਂਜੀ, ਨਹੀਂ ਤੁਸੀਂ ਦੱਸ ਦਿਓ ਫਿਰ।
55 ਕਰ ਲੈਂਦੇ ਆ
ਨਹੀਂ ਭਾਈ, ਧੱਕਾ ਆਣਾ ਭਾਈ
ਨਹੀਂ ਧੱਕਾ ਜਾਣਾ ਭਾਜੀ, ਜ਼ਿਆਦਾ ਧੱਕਾ ਜੋ ਫਿਰ ਤੇ
ਤੇ ਫਿਰ।
ਫੇਰ ਤਾਂ ਜੀ।
ਵਿਕਣੀ ਨਹੀਂ ਆ। ਫੋਨ ਨਹੀਂ ਕਿ ਵੀਰ ਭਰਾ ਨੇ ਲਾਉਣਾ 55 ਸੁਣ ਕੇ।
ਠੀਕ ਆ, ਤੇ ਫਿਰ ਕਰੀਏ ਜੀ ਅੱਜ ਦੀ ਗੱਲ।
ਹਾਂਜੀ, ਮੁੱਲ 35,000 ਰੁਪਏ ਭਾਜੀ, ਜਿੰਨੀ ਛੋਟ ਕੋ ਕਰ ਦੋ।
ਕਿੰਨੇ ਦੀ? 32 ਦੀ?
ਹਾਂਜੀ, ਦੇ
32 ਦੀ?
30 ਦੀ ਪੂਰੇ ਦੀ,
ਦਾਂਗੇ ਭਾਜੀ, 30 ਦੀ ਦੇ
ਅੱਛਾ, 30 ਦੀ।
ਪੂਰੇ 30,000 ਦੀ ਕਰਾਂਗੇ।
ਦਾਂਗੇ ਨੇ, ਛੋਟੇ ਨੇ ਕਹਿਤਾ ਦੇ ਦਾਂਗੇ, ਕੋਈ ਗੱਲ ਨਹੀਂ।
ਇੱਧਰ ਦੇਖੋ ਭਾਜੀ, ਥਾਣ ਵੇਖੋ ਕਿਹੜਾ ਲੱਗਾ ਗਾਂ ਭਾਈ,
ਠੀਕ ਹੈ,
ਥਾਣ ਵੇਖੋ ਭਾਜੀ, ਮੁੱਲ ਤੁਹਾਨੂੰ ਪਤਾ ਸਾਡੇ ਜਾਇਜ਼ ਹੀ ਆ, ਛੋਟੇ ਛੋਟੇ ਹਜ਼ਾਰ ਰੁਪਏ ਭਾਜੀ।
ਵੇਖੋ। ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ, ਇਹ
ਆ ਗੱਬਨ ਜੇ,
ਹਾਂਜੀ, ਇਹ ਗੱਭਣ ਜੀ
ਗੱਭਣ ਵੀਰ ਜੀ, ਮੀਣੀ ਆ।
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਪੁੱਤ ਬੜਾ ਹੋਵੇ।
ਦੁੱਧ ਵੀਰ ਜੀ ਇਹ ਕੱਢੂਗੀ 13-14 ਕਿਲੋ ਰੁਪਏ ਭਾਜੀ।
ਅੱਛਾ,
ਇਹਨੇ ਪਹਿਲੇ ਸੂਏ 10-11 ਕਿਲੋ ਦਿੱਤਾ ਜੀ।
ਤੋਰ ਦੋ ਫਿਰ।
ਹਾਂ ਤੋਰ ਓਏ,
ਮੀਨੀ ਗਾਂ ਆ,
ਹਾਂਜੀ,
ਮੀਣੀ ਮੀਣੀ ਭਾਜੀ, ਦੋਵੇਂ ਕਲੇਪੇ ਹਿਲਦੇ ਆ, ਛੋਟੇ ਛੋਟੇ ਵੇਖੋ ਕਲੇਪੇ ਆ, ਸਿੰਗ ਨਹੀਂ ਆਏ।
ਸਿੰਘ ਹਿਲਦੇ ਦੋਵੇਂ। ਅੱਛਾ,
ਸਿੰਘ ਦੋਵੇਂ ਹਿਲਦੇ ਆ।
ਹਾਂਜੀ, ਲਾ ਕੇ ਖਾਓ।
ਇੱਧਰ ਦੇਖੋ, ਆਹ ਵੇਖੋ, ਇਹ ਆਹ ਵੇਖੋ।
ਦੋਵੇਂ ਸਿੰਗ ਹਿਲਦੇ।
ਹਾਂ, ਸਿੰਘ ਦੋਵੇਂ ਹਿਲਦੇ ਆ।
ਹਾਂ, ਸਾਹੀਵਾਲ ਕ੍ਰਾਸ ਆ ਰੁਪਏ ਭਾਜੀ।
ਠੀਕ ਆ,
ਹਾਂਜੀ, ਢਿੱਲਾਂ ਢੁੱਲਾਂ ਬੜੀਆਂ ਰੁਪਏ ਭਾਜੀ, ਹਜੇ ਹਫ਼ਤਾ ਨਹੀਂ ਸੂੰਦੀ ਵੱਛੀ,
ਆ ਜਾ, ਲੈ ਆਓ ਜੀ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਹੈ।
ਬਹੁਤ ਸੋਹਣੀ ਆ ਭਾਜੀ, ਜਿੰਨੀ ਵੀ ਆ ਸਾਫ ਹਜ਼ਾਰ ਰੁਪਏ ਭਾਜੀ।
ਤੇ ਇਹਦਾ ਫਿਰ ਮੁੱਲ
ਮੁੱਲ 2500 ਰੁਪਏ ਭਾਜੀ, ਮੁੱਲ ਤੇ 42 ਕਰਦੇ ਆ, 40 ਦੀ ਦੇ ਦਈਏ,
ਕਿੰਨਾ ਕੁ, ਕਿੰਨੇ ਦੀ ਦੇਣੀ ਆ? ਛੱਡ ਦਈਏ ਵਿੱਚ ਕੋਈ 2-3 ਹਜ਼ਾਰ ਹੋਰ।
ਪੰਜ ਹੀ ਪੂਰੇ ਛੱਡਾਂਗੇ,
ਛਡਾ ਲਓ,
ਅੱਛਾ,
35,000 ਦੀ ਗਾਂ ਦੇਵਾਂਗੇ। ਪੁੱਤ ਬਣਾਓ।
35,000 ਦੀ ਦੇਣੀ ਆ ਰੁਪਏ ਭਾਜੀ।
ਠੀਕ ਆ, 35,000 ਦੀ।
ਹਾਂਜੀ, 35,000 ਦੀ ਦੇਣੀ ਆ, ਚੋਂ ਛੋਟ ਛਾਟ ਕਰ ਦਾਂਗੇ, ਕੋਈ ਵੀਰ ਫੋਨ ਲਾਵੇ ਰੁਪਏ ਭਾਜੀ।
ਠੀਕ ਆ।
ਹਾਂਜੀ,
ਹਾਂਜੀ,
ਤੇ ਇੱਕ ਜਰਸੀ ਹੋਰ ਆ ਗਈ ਆ।
ਆਹ ਵੇਖੋ ਭਾਜੀ ਇੱਕ ਪੀਸ ਜਰਸੀ ਭਾਜੀ ਗਿਫਟ,
ਗਿਫਟ ਭਾਜੀ, ਇੱਧਰ ਦੇਖੋ,
ਅੱਛਾ,
ਤੋਕੜ ਵੱਛੀ ਆ, ਵੇਖਿਓ ਹੁਣ ਫਰਿੱਜ
ਵੇਖੋ ਸਵਾਈਆਂ ਵੇਖੋ, ਇਹ ਚਵਾਈ ਹੁਣ।
ਠੀਕ ਹੈ।
ਉਹਦਾ ਭਾਵੇਂ ਭਾਜੀ ਮਾੜਾ ਮੋਟਾ ਡਰੇ।
ਹਾਂਜੀ,
ਉੱਧਰ ਦੇਖੋ।
ਹਾਂਜੀ,
ਠੀਕ ਹੈ। ਕਿੰਨਾ ਦੁੱਧ ਇਹਦੇ ਕੋਲ?
ਦੁੱਧ ਰੁਪਏ ਭਾਜੀ ਇਹ ਕੋਈ 6 ਕਿਲੋ ਸੀ, 5 ਕਿਲੋ ਦੀ ਗਾਰੰਟੀ ਕਰਕੇ ਦਵਾਂਗੇ।
ਅੱਛਾ
ਇਹ ਵੀਰ ਜੀ ਹੀਟ ਚ ਆਈ ਆ, ਆਪਾਂ ਫੋਨ ਲਾਇਆ ਡਾਕਟਰ ਨੂੰ, ਵੀਰ ਨਹੀਂ ਆਇਆ।
ਅੱਛਾ ਅੱਛਾ,
ਹਾਂਜੀ,
ਜਿਹੜੀ ਗੱਲ ਵਾ, ਕੋਈ ਵੀਰ ਭਰਾ ਲੈ
ਠੀਕ।
ਛੇ ਦੰਦ ਮੂੰਹ ਤੋਂ ਜੇ
ਜਾਊਗਾ ਤੇ ਆਪਣੀ ਜਾ ਕੇ ਚੈੱਕ ਟੀਕਾ ਕਰਾ ਲੇ। ਆ ਮੂੰਹ ਪੁੱਟ ਕਰ ਵੀ ਭਾਜੀ ਵਿਖਾਲ ਦਿੰਦਾ ਵਾ।
ਖਲਿਆ ਇੱਕ ਮਿੰਟ।
ਆ ਵੇਖੋ, ਛਿੱਗੀ ਆ ਵੱਛੀ ਆ ਵੀ ਭਾਜੀ,
ਛੇ ਦੰਦ
ਥੋੜਾ ਜਿਹਾ ਕਰਦੀ ਹੈ
ਆ ਵੇਖੋ, ਤਾਂ ਮੂੰਹ ਫੜਾਉਣ ਤੋਂ ਕਰਦੀ ਛਿੱਗੀ ਅਜੇ।
ਛਿੱਗੀ ਦੀਆਂ ਕੰਨਿਆਂ ਜੇ ਬਰਾਬਰ ਨਹੀਂ ਕੀਤੀਆਂ।
ਅਜੇ, ਛਿੱਗੀ ਦੀ ਦਈ ਹੈ ਤੇ ਕਰਨ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਲੈ ਜਾ ਪੁੱਤ।
ਆ ਜਾ ਫਿਰ।
ਸੀਲ ਠੰਡੀ ਬੜੀ ਹੈ ਭਾਜੀ, ਗਿਫਟ ਹੀ ਪਾਇਆ, ਬਹੁਤ ਵੀਰ ਭਰਾ ਮੰਗਦੇ ਆ ਵੀ ਭਾਜੀ ਜਰਸੀਆਂ।
ਇਹ ਆ ਵੀ ਚਲੋ ਘਰ ਦਾ ਚਾਹ ਪਾਣੀ ਦਾ ਕਿਸੇ ਵੀਰ ਦਾ ਸਾਰੀ ਜਾਊਗੀ।
ਹਾਂਜੀ ਹਾਂਜੀ,
ਆ ਜਾ, ਲੈ ਆਓ ਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਤੁਸੀਂ ਦੱਸ ਦਿਓ ਭਾਜੀ।
ਕਿੰਨਾ?
ਕਰ ਲਈਏ 25,000 ਰੁਪਈਆ ਤੇ ਧੱਕਾ ਹੋ ਜਾਊਗਾ।
ਇਹ ਤੇ ਤੁਹਾਨੂੰ ਵੀ ਪਤਾ ਆ ਹੁਣ।
ਹਾਂਜੀ, ਮੁੱਲ 20 ਕਰਦੇ ਆ ਰੁਪਏ ਭਾਜੀ, ਜਿੰਨੀ ਛੋਟ ਕਰੋ ਨਹੀਂ ਕਰਾ ਲਓ।
ਅੱਛਾ,
ਫੰਡਰਾਂ ਵੱਛੀਆਂ ਦੇ ਭਾਅ ਹੀ ਹਰਪ੍ਰੀਤ ਭਾਜੀ, ਤੁਹਾਨੂੰ ਪਤਾ ਵੱਛੀ ਪਾਲਣ ਤੇ ਬਹੁਤ ਖਰਚਾ ਆ ਜਾਂਦਾ ਵਾ।
5000 ਹੀ ਛੋਟ ਕਰੀਏ ਇਹਦੀ।
ਹਾਂਜੀ, ਧੱਕਾ ਨਾ ਰੋ ਭਾਜੀ।
5000 ਹੀ। ਨਹੀਂ।
ਯਾਰ ਹੋਰ ਭਾਈ 14,000 ਦੀ, ਹਜ਼ਾਰ ਦੀ ਵੱਛੀ ਦੇਵਾਂਗੇ।
14,000 ਦੀ ਵੱਛੀ ਦੇ ਦਾਂਗੇ ਵੀਰ ਜੀ, ਕੋਈ ਵੀਰ
ਅੱਛਾ,
ਹਾਂਜੀ, ਵੇਖੋ
ਕਸਾਈ ਨਾ ਕਰੇ ਹਰਪ੍ਰੀਤ ਭਾਜੀ, ਇਹ ਚੋਂ ਹਜ਼ਾਰ ਖੰਡ ਹੀ ਲੱਭਣਾ ਜ਼ਿਆਦਾ ਨਹੀਂ ਆ। ਇਹ
ਠੀਕ ਹੈ,
14,000।
ਸ਼ੌਂਕੀਆ ਤੌਰ ਤੇ ਲਈ, ਜਰਸੀ ਦੀ ਡਿਮਾਂਡ ਬਹੁਤ ਜ਼ਿਆਦਾ ਹਰਪ੍ਰੀਤ ਭਾਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਬਸ ਵੀਰ ਜੀ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ, ਸੂਈਆਂ ਸਾਈਆਂ ਆਪਣੇ ਚੋ ਕੇ ਦੋ ਟਾਈਮ ਤਸੱਲੀ ਕਰਕੇ ਖੜੋ, ਗੱਭਣ ਗਾਂ ਆਪਣੀ ਪਾਸ ਕਰਕੇ ਖੜੋ ਹਰਪ੍ਰੀਤ ਭਾਜੀ।
ਹੋਰ ਕੁਛ ਕਹਿਣਾ ਫਿਰ? ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਬਾਕੀ ਜੋ ਵੀ ਆ ਇੱਥੋਂ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।